ਇੱਥੇ ਕਰਨੀ ਆ, ਕੀ ਕਰੀਏ ਹੁਣ, ਘਰ ਦੇ ਨਹੀਂ ਹਟ ਮੰਨਦੇ।
ਹੂੰ।
ਪਰ ਮੇਰਾ ਨਹੀਂ ਦਿਲ ਕਰਦਾ, ਕੋਈ ਨਹੀਂ, ਜੋ ਮਹਾਰਾਜ ਨੇ ਦੇਣਾ ਇੱਥੇ ਦੇ ਦੇਣਾ, ਜੋ ਦੇਣਾ ਪਾਤਸ਼ਾਹ, ਜੋ ਕਰਮਾਂ 'ਚ ਹੋਇਆ ਨਾ ਮਿਲ ਹੀ ਜਾਣਾ ਵਾ।
ਹੂੰ। ਹੂੰ।
ਆਪ ਮੈਂ ਇਹੋ ਸੋਚਿਆ ਕਿ ਕਰਨਾ ਕੁਝ ਨਹੀਂ ਆ, ਮਹਾਰਾਜ ਦੇ ਘਰ ਆ, ਜੋ ਦੇਣਾ ਦੇ ਦੇ, ਮਹਾਰਾਜ ਦਊਗਾ, ਉੱਥੇ ਪੜਾਅ ਦੀ ਸੇਵਾ ਕਰਨੀ ਆ, ਚੜ੍ਹਦੀ ਕਲਾ।
ਹਾਂਜੀ। ਹਾਂਜੀ। ਹੂੰ। ਮਿਹਨਤ ਕਿਸੇ, ਜਿਵੇਂ ਹੁਣ ਤੁਸੀਂ ਆਪਦਾ ਸ਼ਰਧਾਈ ਦਾ ਨਾ ਕਰਦੇ ਆ, ਇਹਦੇ ਬਾਰੇ ਵੀ ਤੁਸੀਂ ਨੌਲੇਜ ਦੇ ਸਕਦੇ ਵੀ ਤੁਹਾਡਾ ਕੰਮ ਵਧੀਆ ਚੱਲੂਗਾ।
ਹਾਂਜੀ।
ਇਹਦੇ ਬਾਰੇ ਲੋਕਾਂ ਨੂੰ ਦੱਸਣਾ ਕਿ ਹਾਂਜੀ ਦੇਗਾਂ ਦੇ ਇੱਦਾਂ ਦੇਗ ਲਾਈ ਦੀ ਹੁੰਦੀ, ਇੱਦਾਂ ਸ਼ਰਧਾਈਆਂ ਕਰੀ ਦੀਆਂ ਹੁੰਦੀਆਂ, ਜਾਂ ਸਲੋਤਰ ਸੁਨਹਿਰੇ ਦਾ ਕੰਮ ਵੀ ਤੁਸੀਂ ਕਰ ਸਕਦੇ ਆ।
ਹਾਂਜੀ। ਹਾਂਜੀ ਬਾਈ, ਜਿੱਦਾਂ ਸਰੋਤਰ ਸੁਨਹਿਰੇ ਵੇਚਣੇ ਹੋਣ।
ਹਾਂਜੀ, ਬਣਾ ਬਣਾ ਕੇ ਇਹ ਵੀ ਤੁਸੀਂ ਸਿੱਖ ਸਕਦੇ ਕੰਮ ਬਣਾਉਣਾ।
ਹਾਂਜੀ ਹਾਂਜੀ। ਹਾਂਜੀ, ਕੋਈ ਨਹੀਂ, ਬਾਅਦ ਕਰਾਂਗੇ ਹੌਲੀ ਹੌਲੀ, ਮੈਂ ਤੇ ਸੋਚਿਆ ਵਾ ਚਲੋ, ਕਿਉਂਕਿ ਹੁਣ ਗਰਮੀਆਂ ਵਾ, ਹੁਣ ਵਿਕਣੇ ਵੀ ਬਹੁਤ ਆ।
ਹਾਂਜੀ।
ਅਤੇ ਚਲੋ ਕੋਈ ਨਹੀਂ, ਕਰਦੇ ਹਾਂ ਹੌਲੀ ਹੌਲੀ।
ਕਿੰਨੀ ਉਮਰ ਕਿੰਨੀ ਹੋ ਗਈ ਆਪਣੀ ਜੀ?
ਮੇਰੀ ਉਮਰ ਪਾਸ਼ ਹੋਣੀ ਵੀਹ ਇੱਕੀ ਸਾਲ।
ਵੀਹ ਇੱਕੀ ਸਾਲ।
ਵੀਹ ਇੱਕੀ ਸਾਲ ਹੋਣੀ ਹੈ।
ਠੀਕ ਹੈ ਜੀ।
ਹਾਂਜੀ।
ਅਤੇ ਹੋਰ।